ਜੀ ਸਾਰਿਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁੜਤੀ ਦੀ ਜਿਹੜੀ ਕਟਿੰਗ ਕਰਨ ਲੱਗੇ ਆ, ਇਹਦੀ ਜਿਹੜੀ ਬ੍ਰੈਸਟ ਆ 22 ਬ੍ਰੈਸਟ ਆ, 22 ਬ੍ਰੈਸਟ ਦੀਆਂ ਕਾਟਾਂ ਦੀ ਤੁਹਾਨੂੰ ਸਾਰੀ ਕਟਿੰਗ ਦੱਸਾਂਗੇ ਕਿ ਇਹਦੇ ਵਿੱਚ ਆਪਾਂ ਤੀਰਾ ਕਿੰਨਾ ਰੱਖਣਾ, ਬੈਕ ਗਲਾ ਕਿੰਨਾ ਰੱਖਣਾ ਤੇ ਪਲੇਟਾਂ ਕਿੰਨੇ ਤੇ ਪਾਉਣੀਆਂ, ਤੇ ਇਹ ਆਪਾਂ ਤੁਹਾਨੂੰ ਸਾਰੀ ਕਟਿੰਗ ਦੱਸਾਂਗੇ। ਠੀਕ ਆ ਜੀ। ਜਿਹੜਾ ਆਪਾਂ ਇਹਦਾ ਤੀਰਾ ਰੱਖਾਂਗੇ ਬੈਕ ਗਲੇ ਦੇ ਹਿਸਾਬ ਨਾਲ ਰੱਖਾਂਗੇ 22 ਬ੍ਰੈਸਟ ਦੀਆਂ ਕਾਟਾਂ। ਠੀਕ ਆ। ਡੀਪ ਨੈਕ ਜਿਹੜਾ ਬੈਕ ਗਲਾ ਘੱਟ ਵੱਧ ਹੋ ਸਕਦਾ, ਉਹਦੇ ਹਿਸਾਬ ਨਾਲ ਥੋੜਾ ਤੀਰਾ ਹੋਊਗਾ। ਇਹਦਾ ਜਿਹੜਾ ਗਲਾ ਹੈਗਾ ਬੈਕ ਵਾਲਾ 7.5 ਗਲਾ, ਇਹਦੇ ਹਿਸਾਬ ਨਾਲ ਹੀ ਤੁਹਾਨੂੰ ਸਾਰੀ ਆਪਾਂ ਅੱਜ ਜਿਹੜੀ ਤੀਰੇ ਦੀ ਕਟਿੰਗ ਤੇ ਬਾਕੀ ਕੱਟ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਲਾਵਾਂਗੇ ਤੀਰਾ। ਤੀਰਾ ਹੈਗਾ ਇਹਨਾਂ ਦਾ 12 ਤਿਆਰ, ਆਪਾਂ ਲਾਵਾਂਗੇ 13। 13 ਦਾ ਹਾਫ ਹੋ ਗਿਆ 6.5। ਠੀਕ ਹੈ। ਤੀਰਾ ਆਪਾਂ ਜਦੋਂ ਵੀ ਕਟਿੰਗ ਕਰਨੀ ਆ 1 ਇੰਚ ਵੱਧ ਤੇ ਨਿਸ਼ਾਨ ਲਾਉਣਾ। ਠੀਕ ਹੈ। ਤੀਰਾ ਇਹਨਾਂ ਦਾ ਹੈਗਾ 12 ਤਿਆਰ, ਆਪਾਂ ਲਾਵਾਂਗੇ 13। 13 ਦਾ ਹਾਫ ਹੋ ਗਿਆ 6.5। ਮੋਢਾ ਆਪਾਂ ਹਰੇਕ ਦਾ ਤੁਹਾਨੂੰ ਪਤਾ ਹੀ 7 ਇੰਚ ਰੱਖਦੇ ਆ, ਇਹਦਾ ਵੀ ਮੋਢਾ ਆਪਾਂ 7 ਇੰਚ ਹੀ ਰੱਖਾਂਗੇ। ਠੀਕ ਆ, 7 ਇੰਚ ਮੋਢਾ, ਤੇ ਆਪਾਂ ਇੱਕ ਬਾਕਸ ਬਣਾ ਲਾਂਗੇ ਇਹਦਾ। ਠੀਕ ਆ। ਤੁਹਾਨੂੰ ਪਤਾ ਹੀ ਹੈਗਾ ਮੋਢਾ ਆਪਾਂ ਹਰੇਕ ਦਾ 7 ਇੰਚ ਰੱਖਦੇ, ਜਿਵੇਂ ਜਿਵੇਂ ਜਿਹੜੀ ਬ੍ਰੈਸਟ ਦੀ ਹੈਗੀ ਆ ਫਿਟਿੰਗ ਵਧੀ ਜਾਊਗੀ, ਮੋਢਾ ਆਪਣੇ ਆਪ ਹੀ ਵਧੀ ਜਾਊਗਾ। ਆਪਾਂ 7 ਇੰਚ ਤੋਂ ਵੱਧ ਮੋਢੇ ਦੀ ਕਟਿੰਗ ਨਹੀਂ ਕਰਨੀ। ਜਿਹੜੇ ਮੋਢੇ ਦੀ ਆਪਾਂ 7 ਇੰਚ ਤੋਂ ਵੱਧ ਕਟਿੰਗ ਕਰਨੀ, ਉਹ ਅਗਲੇ ਬੋਟ ਨੈਕ ਗਲਾ ਹੋਊਗਾ ਤੇ ਬੈਨ ਕਾਲਰ ਗਲਾ ਹੋਊਗਾ, ਉਹਦੀ ਆਪਾਂ ਮੋਢੇ ਦੀ ਕਟਿੰਗ ਵੱਧ ਕਰਾਂਗੇ। ਠੀਕ ਆ। ਹੁਣ ਲਾਵਾਂਗੇ ਨੇ ਫਿਟਿੰਗ ਦੇ ਨਿਸ਼ਾਨ। ਫਿਟਿੰਗ ਇਹਨਾਂ ਦੀ ਹੈਗੀ ਆ ਛਾਤੀ 22 ਆ ਤੇ ਆਪਾਂ ਲਾਵਾਂਗੇ 22.5, ਕਿਉਂਕਿ ਆਪਣਾ ਇੱਥੇ ਅੱਧਾ ਇੰਚ ਕੱਪੜਾ ਪਲੇਟ ਵਿੱਚ ਜਾ ਵੜੂਗਾ, ਇਸ ਲਈ ਆਪਾਂ 22.5 ਤੇ ਨਿਸ਼ਾਨ ਲਾਵਾਂਗੇ। 22.5 ਦਾ ਹਾਫ ਹੋ ਗਿਆ 11.5। ਇਸ ਤੋਂ ਬਾਅਦ ਆਪਾਂ 7.5 ਤੇ ਜਿਹੜੀ ਇੱਥੋਂ ਮੋਢੇ ਤੋਂ ਲੈ ਕੇ ਇੱਥੋਂ ਤੱਕ ਕਮਰ ਦਾ ਨਿਸ਼ਾਨ ਲਾਉਣਾ 7.5 ਤੇ, ਤੇ ਕਮਰ ਇਹਨਾਂ ਦੀ ਹੈਗੀ ਆ 20 ਇੰਚ ਆ ਤੇ ਆਪਾਂ ਲਾਵਾਂਗੇ 21। 21 ਦਾ ਹਾਫ ਹੋ ਗਿਆ 10.5। ਇਹ ਆਪਾਂ 1 ਇੰਚ ਵੱਧ ਤਾਂ ਲਈਏ ਕਿਉਂ ਆਪਣੇ ਸਿੱਧੀਆਂ ਪਲੇਟਾਂ ਪੈਣਗੀਆਂ। ਠੀਕ ਆ। ਇਸ ਤੋਂ ਬਾਅਦ ਆਪਾਂ ਲਾਵਾਂਗੇ ਬੱਖੀਆਂ ਵਾਲੀ ਸਿਲਾਈ ਦਾ ਨਿਸ਼ਾਨ, ਜਿਹੜੀ ਕਿ ਸਾਈਡ ਸਿਲਾਈ। ਸਾਈਡ ਸਿਲਾਈ ਇਹਨਾਂ ਦੀ ਹੈਗੀ 15 ਇੰਚ, ਆਪਾਂ ਲਾਵਾਂਗੇ 16, ਕਿਉਂਕਿ ਆਪਾਂ ਇਹਦੇ ਵਿੱਚ ਕਮਰ ਵਾਲੀਆਂ ਪਲੇਟਾਂ ਪਾਉਣੀਆਂ। ਇਹਦੇ ਵਿੱਚ ਅੱਧਾ ਇੰਚ ਕੱਪੜਾ ਜਾ ਵੜੂਗਾ, ਅੱਧਾ ਇੰਚ ਕੱਪੜਾ ਉੱਪਰ ਮੋਢੇ ਦੀ ਸਿਲਾਈ ਵਿੱਚ ਜਾ ਵੜੂਗਾ। ਠੀਕ ਆ। ਇਹ ਆਪਾਂ 1 ਇੰਚ ਵੱਧ ਲਾਇਆ। ਇਸ ਤੋਂ ਬਾਅਦ ਲਾਵਾਂਗੇ ਇਹਨਾਂ ਦੀ ਹਿੱਪ। ਹਿੱਪ ਇਹਨਾਂ ਦੀ ਹੈਗੀ ਹੈ 23.5 ਤੇ ਆਪਾਂ 23.5 ਦਾ ਹਾਫ ਲਾਵਾਂਗੇ 11.75। ਠੀਕ ਹੈ। ਸਾਰੇ ਆਪਣੇ ਜਿਹੜੇ ਨਿਸ਼ਾਨ ਹੋ ਗਏ ਫਿਟਿੰਗ ਦੇ ਇਹਨਾਂ ਦੇ, ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ। ਠੀਕ ਹੈ ਜੀ। ਇਹ ਵਾਲੇ ਨਿਸ਼ਾਨ ਇਹਨਾਂ ਦੇ ਸਟਿਚਿੰਗ ਦੇ ਹੋ ਗਏ ਆ। ਤੇ ਇਸ ਤੋਂ ਬਾਅਦ ਆਪਾਂ 2-2 ਇੰਚ ਆਪਾਂ ਕੱਪੜਾ ਐਕਸਟਰਾ ਲਾਵਾਂਗੇ।
ਠੀਕ ਆ, ਤੇ ਇਹਨਾਂ ਨਿਸ਼ਾਨਾਂ ਤੇ ਆਪਾਂ ਨਿਸ਼ਾਨ ਲਾ ਦਾਂਗੇ। ਇਹ ਆਪਣਾ ਜਿਹੜੇ ਨਿਸ਼ਾਨ ਲਾਏ, ਆਪਣੇ ਕਟਿੰਗ ਦੇ ਨਿਸ਼ਾਨ ਹੋ ਗਏ ਇਹ। ਇਹਨਾਂ ਨਿਸ਼ਾਨਾਂ ਤੇ ਆਪਾਂ ਕੱਪੜੇ ਨੂੰ ਕਟਿੰਗ ਕਰਨਾ। ਇਹ ਨਿਸ਼ਾਨ ਆਪਾਂ ਕਟਿੰਗ ਦੇ ਤਾਂ ਲਾਉਣ ਜਾਂ ਤਾਂ ਜੋ ਆਪਣਾ ਜਿਹੜਾ ਸਾਈਡ ਤੋਂ ਹੈਗਾ ਕੱਪੜਾ ਬਰਾਬਰ ਹੋ ਸਕੇ। ਠੀਕ ਆ, ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਮੋਢੇ ਦੇ ਨਿਸ਼ਾਨ ਇਹਨਾਂ ਦੇ। ਦੇਖੋ, ਇੱਕ ਨਿਸ਼ਾਨ ਲਾਵਾਂਗੇ ਆਪਾਂ 2 ਇੰਚ ਤੇ, ਤੇ ਇੱਕ ਨਿਸ਼ਾਨ ਲਾਵਾਂਗੇ ਆਪਾਂ 1 ਇੰਚ ਤੇ। ਠੀਕ ਹੈ, ਦੋ ਨਿਸ਼ਾਨ ਲਾ ਲਏ, 2 ਇੰਚ ਦਾ ਤੇ 1 ਇੰਚ ਦਾ। ਜਿਹੜਾ ਆਪਾਂ 2 ਇੰਚ ਦਾ ਨਿਸ਼ਾਨ ਲਾਇਆ ਹੈ, ਬੈਕ ਵਾਲੇ ਮੋਢੇ ਦੀ ਗੁਲਾਈ ਹੋ ਗਈ। ਜਿਹੜਾ 1 ਇੰਚ ਦਾ ਨਿਸ਼ਾਨ ਹੈ, ਉਹ ਫਰੰਟ ਵਾਲੇ ਮੋਢੇ ਦੀ ਗੁਲਾਈ ਹੋ ਗਈ। ਠੀਕ ਹੈ ਜੀ, ਇਹ ਦੋਨੇ ਗੁਲਾਈਆਂ ਹੋ ਗਈਆਂ ਫਰੰਟ ਤੇ ਬੈਕ ਵਾਲੀਆਂ। ਇਸ ਤੋਂ ਬਾਅਦ 7 ਇੰਚ ਮੋਢੇ ਦਾ ਆਪਾਂ ਹਾਫ ਕਰਾਂਗੇ, 3.5 ਤੇ ਨਿਸ਼ਾਨ ਲਾਵਾਂਗੇ ਅੱਧੇ ਇੰਚ ਦਾ, ਇਹ ਲਾਵਾਂਗੇ ਜੀ ਅੰਦਰਲੀ ਸਾਈਡ ਨੂੰ ਬੰਦ ਵਾਲੇ ਪਾਸੇ। ਇਸ ਤੋਂ ਬਾਅਦ 2 ਵਾਲੀ ਜਿਹੜੀ ਗੁਲਾਈ ਹੈਗੀ ਉਹਨੂੰ ਮਿਲਾ ਦਾਂਗੇ ਤੀਰੇ ਦੇ ਨਾਲ, ਇਹ ਹੋ ਗਈ ਬੈਕ ਮੋਢੇ ਦੀ ਗੁਲਾਈ। ਤੇ 1 ਇੰਚ ਦੀ ਗੁਲਾਈ ਜਿਹੜੀ ਹੈਗੀ ਮਿਲਾ ਦਿਆਂਗੇ ਅੱਧੇ ਇੰਚ ਦੀ ਕਾਟ ਨਾਲ, ਇਹ ਹੋ ਗਈ ਆਪਣੀ ਫਰੰਟ ਮੋਢੇ ਦੀ ਗੁਲਾਈ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਆਪਾਂ ਫਰੰਟ ਵਾਲੇ ਪਾਸੇ ਤੀਰੇ ਦੀ ਕੱਟ ਲਾਵਾਂਗੇ, ਉੱਪਰ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ ਤੇ 3 ਇੰਚ ਦਾ ਥਾਂ ਛੱਡ ਕੇ ਇਸ ਤੋਂ ਬਾਅਦ ਆਪਾਂ ਇੱਥੇ ਸਿੱਧੀ ਕਾਟ ਪਾਵਾਂਗੇ ਫਰੰਟ ਵਾਲੇ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸੂਟ ਦੇ ਫਰੰਟ ਤੇ ਬੈਕ ਦੋਨੇ ਪੱਲਿਆਂ ਨੂੰ ਜਾਂ ਮੋਢੇ ਦੀ ਕਟਿੰਗ ਕਰਾਂਗੇ ਆਹ ਵਾਲੀ। ਠੀਕ ਹੈ, ਜਿਹੜਾ ਆਪਾਂ 2 ਇੰਚ ਦਾ ਨਿਸ਼ਾਨ ਲਾਇਆ ਸੀ ਉਹਨੂੰ ਕਟਿੰਗ ਕਰਨੀ ਆ। ਜਿਹੜੇ ਮੈਂ 2 ਇੰਚ ਦੇ ਨਿਸ਼ਾਨ ਲਾਏ ਆ, ਖੁੱਲੇ ਵਾਲੀ ਸਾਈਡ ਲਾਏ ਆ ਆਪਣੇ ਵਾਲੇ ਪਾਸੇ, ਬੰਦ ਵਾਲਾ ਪਾਸਾ ਇੱਧਰਲੀ ਸਾਈਡ ਆ। ਠੀਕ ਹੈ ਜੀ, ਖੁੱਲੇ ਵਾਲੇ ਪਾਸੇ ਆਪਾਂ ਮੋਢੇ ਦੇ ਨਿਸ਼ਾਨ ਲਾਏ ਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸਿਰਫ ਫਰੰਟ ਵਾਲਾ ਪੱਲਾ ਕਰਾਂਗੇ, ਚੱਕਾਂਗੇ। ਆਹ ਫਰੰਟ ਵਾਲਾ ਪੱਲਾ ਜਿਹੜੀ ਆਪਾਂ 1 ਇੰਚ ਦਾ ਨਿਸ਼ਾਨ ਲਾਇਆ ਉਹਨੂੰ ਕਟਿੰਗ ਕਰਨੀ ਹੈ। ਠੀਕ ਹੈ, ਇਸ ਤੋਂ ਬਾਅਦ ਆਪਾਂ ਫਰੰਟ ਵਾਲਾ ਪੱਲਾ ਚੱਕਾਂਗੇ, ਜਿਹੜਾ ਆਪਾਂ ਤੀਰੇ ਦੀ ਕਾਟ ਆਹ ਵਾਲੇ ਨਿਸ਼ਾਨ ਲਾਇਆ ਉਹਨੂੰ ਕਟਿੰਗ ਕਰਾਂਗੇ। ਠੀਕ ਹੈ, ਤੇ ਇਸ ਤੋਂ ਬਾਅਦ ਆਪਾਂ ਜਿਹੜੇ ਆਪਾਂ ਫਿਟਿੰਗ ਨਿਸ਼ਾਨ ਲਾਇਆ ਉੱਥੇ ਕੱਟ ਲਾ ਦਾਂਗੇ ਇਸ ਤਰੀਕੇ ਨਾਲ, ਤੇ ਕਮਰ ਤੇ ਕੱਟ ਲਾ ਦਾਂਗੇ, ਤੇ ਜਿਹੜੇ ਆਪਣੇ ਹਿੱਪ ਵਾਲੇ ਨਿਸ਼ਾਨ ਲਾਏ ਉੱਥੇ ਕੱਟ ਲਾ ਦਾਂਗੇ। ਠੀਕ ਹੈ ਜੀ, ਤਰਪਾਈ ਵਾਲੀ ਫੋਲਡਿੰਗ ਤੇ ਕੱਟ ਲਾ ਦਾਂਗੇ। ਇਸ ਤੋਂ ਬਾਅਦ ਆਪਾਂ ਇਹਨਾਂ ਦੀ ਪਲੇਟਾਂ ਦੇ ਨਿਸ਼ਾਨ ਲਾਉਣੇ ਆ। ਜਿਨ੍ਹਾਂ ਦੀ ਬ੍ਰੈਸਟ ਹੈਵੀ ਹੁੰਦੀ ਉਹਨਾਂ ਦੀ ਪਲੇਟਾਂ ਆਪਾਂ ਨੀਵੀਆਂ ਪਾਉਣੇ ਆ। ਠੀਕ ਹੈ ਜੀ, ਜਿਨ੍ਹਾਂ ਦੀ ਬ੍ਰੈਸਟ ਘੱਟ ਹੁੰਦੀ ਆ ਉਹਨਾਂ ਦੀਆਂ ਪਲੇਟਾਂ ਆਪਾਂ ਉੱਚੀਆਂ ਪਾਉਣੇ ਆ। ਬ੍ਰੈਸਟ ਆਪਣੀ 18 ਇੰਚ ਹੁੰਦੀ ਹੈ, ਉਹਦੀਆਂ ਪਲੇਟਾਂ ਆਪਾਂ 10, 10.5 ਇੰਚ ਰੈਡੀ ਰੱਖਦੇ ਆ। ਤੇ ਇਹਨਾਂ ਦੀ ਬ੍ਰੈਸਟ ਹੈਗੀ 22 ਇੰਚ, ਇਹਨਾਂ ਦੀ ਪਲੇਟਾਂ ਆਪਾਂ ਪਾਵਾਂਗੇ 12 ਤੇ ਰੈਡੀ ਹੈ ਜੀ। ਤੇ ਆਪਾਂ ਲਾਵਾਂਗੇ 12.5 ਤੇ ਨਿਸ਼ਾਨ, ਅੱਧਾ ਇੰਚ ਲਾਵਾਂਗੇ ਵੱਧ, ਅੱਧਾ ਇੰਚ ਕੱਪੜਾ ਜਿਹੜਾ ਹੈਗਾ ਉੱਪਰ ਆਪਣਾ ਸਿਲਾਈ ਚ ਆ ਜਾਊਗਾ ਤੇ ਪਲੇਟਾਂ ਆਪਣੇ 12 ਤੇ ਰੈਡੀ ਰਹਿ ਜਾਣਗੀਆਂ। ਲੰਬੀ ਪਲੇਟ ਪਾਵਾਂਗੇ 7 ਇੰਚ ਆਪਾਂ। ਠੀਕ ਹੈ, ਜਿਹੜੀ ਆਹ ਵਾਲੀ ਚੌੜਾਈ ਰੱਖਣੀ ਹੈ ਇਹ ਵੀ ਫਿਟਿੰਗ ਦੇ ਹਿਸਾਬ ਤੇ। ਇਹਨਾਂ ਦੀ ਬ੍ਰੈਸਟ 22 ਇੰਚ ਹੈ, ਇਹਨਾਂ ਦੀ ਫਿਟਿੰਗ ਜਿਹੜੀ ਹੈਗੀ ਆਪਾਂ 3.5 ਤੇ ਆਹ ਵਾਲੇ ਨਿਸ਼ਾਨ ਲਾਵਾਂਗੇ। ਠੀਕ ਹੈ, ਚੌੜੇ ਜਿਹੜੇ ਇੱਥੇ ਤੋਂ ਗੈਪ ਰੱਖਣਾ 3.5 ਤੇ ਰੱਖਾਂਗੇ। ਜੇ ਆਪਣੀ ਬ੍ਰੈਸਟ ਘੱਟ ਆ ਤਾਂ ਆਪਾਂ 3, 3.25 ਤੇ ਲਾਵਾਂਗੇ।
ਠੀਕ ਹੈ, ਇਹ ਵਾਲਾ ਗੈਪ ਹੋ ਗਿਆ ਆਪਣੇ ਤੋਂ। ਇਸ ਤੋਂ ਬਾਅਦ ਆਪਾਂ ਕਮਰ ਵਾਲੀ ਪਲੇਟ ਜਿਹੜੀ ਪਾਉਣੀ ਆ, ਉਹ ਇੱਥੋਂ ਆਪਾਂ 3 ਇੰਚ ਤੇ ਨਿਸ਼ਾਨ ਲਾਵਾਂਗੇ ਇੱਥੇ। ਠੀਕ ਹੈ ਜੀ, 3 ਇੰਚ ਪਲੇਟਾਂ ਤੋਂ 3 ਇੰਚ ਦਾ ਨਿਸ਼ਾਨ ਇੱਧਰ ਨੂੰ ਲਾਵਾਂਗੇ। ਇੱਥੇ ਆਪਾਂ ਕਮਰ ਵਾਲੀ ਪਲੇਟ ਪਾਉਣੀ ਹੈ। ਇੱਥੇ ਇਸ ਪਲੇਟ ਤੇ ਇੰਚੀ ਟੇਪ ਰੱਖਾਂਗੇ। ਜਿਹੜਾ ਆਹ ਵਾਲਾ ਗੈਪ ਰੱਖਾਂਗੇ ਆਪਾਂ ਇਹ 2.5 ਇੰਚ ਦਾ। ਠੀਕ ਹੈ, ਆਹ ਵਾਲਾ ਗੈਪ ਆਪਾਂ ਰੱਖਿਆ 2.5 ਇੰਚ ਦਾ। ਜਿਵੇਂ ਜਿਵੇਂ ਆਪਣੀ ਬ੍ਰੈਸਟ ਜ਼ਿਆਦਾ ਹੋਊਗੀ, ਆਪਣਾ ਆਹ ਵਾਲਾ ਗੈਪ ਜ਼ਿਆਦਾ ਰੱਖਿਆ ਜਾਊਗਾ। ਤੇ ਇਸ ਤੋਂ ਬਾਅਦ ਆਪਾਂ ਮੋਢੇ ਵਾਲੀ ਪਲੇਟ ਪਾਉਣੀ ਆ। ਦੇਖੋ, ਆਹ ਵਾਲੀ ਪਲੇਟ ਤੇ ਆਪਾਂ ਇੰਚ ਟੇਪ ਰੱਖਾਂਗੇ ਇੱਥੇ, ਤੇ ਜਿਹੜਾ ਮੋਢੇ ਦਾ ਸੈਂਟਰ ਆ ਥੋੜੀ ਉਰੇ ਰੱਖਾਂਗੇ। ਠੀਕ ਹੈ, ਤੇ ਜਿਹੜਾ ਗੈਪ ਰੱਖਾਂਗੇ ਇਹ ਵੀ ਆਪਾਂ ਰੱਖਾਂਗੇ 2.5 ਇੰਚ ਦਾ। ਇੱਥੋਂ ਆਹ ਵਾਲਾ ਗੈਪ ਰੱਖਾਂਗੇ ਆਪਾਂ 2.5 ਇੰਚ ਦਾ। 2.5 ਇੰਚ ਦਾ ਇੱਥੋਂ ਗੈਪ ਰੱਖਿਆ, 2.5 ਇੰਚ ਦਾ ਹੀ ਇੱਥੋਂ ਗੈਪ ਰੱਖਾਂਗੇ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਇਸ ਤੋਂ ਬਾਅਦ ਆਪਾਂ ਬੈਕ ਪੱਲੇ ਤੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਦੇਖੋ, ਇਹਨਾਂ ਦੀ ਪਲੇਟ ਹੈਗੀ 12 ਇੰਚ ਤਿਆਰ ਹੈ, ਆਪਾਂ 12.5 ਤੇ ਨਿਸ਼ਾਨ ਲਾਵਾਂਗੇ। ਅੱਧਾ ਇੰਚ ਵੱਧ ਲਾਵਾਂਗੇ ਕਿਉਂਕਿ ਉੱਪਰ ਆਪਣਾ ਸਿਲਾਈ ਚੱਲ ਜੂਗਾ। ਠੀਕ ਹੈ ਜੀ, ਤੇ ਲੰਬੀ ਪਲੇਟ ਆਪਾਂ ਲਾਵਾਂਗੇ 7 ਇੰਚ ਦੀ। ਤੇ ਜਿਹੜਾ ਇਸ ਤੋਂ ਬਾਅਦ ਇਹਨਾਂ ਬੈਕ ਗਲੇ ਦੀ ਕਟਿੰਗ ਕਰਨੀ ਆ, ਬੈਕ ਗਲਾ ਇਹਨਾਂ ਦਾ ਹੈਗਾ 7.5 ਇੰਚ ਰੈਡੀ, ਆਪਾਂ ਪੂਰੇ 7.5 ਤੇ ਹੀ ਨਿਸ਼ਾਨ ਲਾਵਾਂਗੇ। ਠੀਕ ਹੈ, ਉੱਪਰ ਆਪਾਂ ਚੌੜਾਈ ਰੱਖਾਂਗੇ 2.25 ਦੀ, ਇੱਥੇ ਵੀ 2.25 ਦੀ ਚੌੜਾਈ ਰੱਖਾਂਗੇ ਤੇ ਇਹਨੂੰ ਇੱਕ ਆਪਾਂ ਬਾਕਸ ਬਣਾ ਲਾਂਗੇ ਇੱਥੇ। ਠੀਕ ਹੈ। ਠੀਕ ਹੈ, ਆਪਾਂ ਜਿਹੜੀ ਇਹਨਾਂ ਦੀ ਹੈਗੀ ਆ ਬੈਕ ਗਲੇ ਦੀ ਚੌੜਾਈ 2.25 ਇੰਚ ਰੱਖੀ ਆ ਤੇ ਇੱਥੋਂ ਵੀ 2.25 ਇੰਚ ਰੱਖੀ ਆ। ਅਗਰ ਥੋੜਾ ਬੈਕ ਵਾਲਾ ਗਲਾ 2.5 ਇੰਚ ਜਾਂ 3 ਇੰਚ ਲੰਬਾ ਗਲਾ ਹੈਗਾ, ਤੁਸੀਂ ਆਹ ਵਾਲੀ ਚੌੜਾਈ 2.5 ਜਾਂ 2.75 ਇੰਚ ਰੱਖ ਸਕਦੇ ਹੋ। ਠੀਕ ਹੈ ਜੀ, ਤੇ ਜੇ ਤੁਸੀਂ ਇਸ ਤੋਂ ਵੀ ਲੰਬਾ ਗਲਾ ਡੀਪ ਹੈਗਾ, ਤੁਸੀਂ ਇੱਥੋਂ 2.25 ਇੰਚ, ਇੱਥੇ ਤੁਸੀਂ 2.5 ਇੰਚ ਰੱਖ ਸਕਦੇ ਹੋ। ਇਸ ਤੋਂ ਬਾਅਦ ਇੱਥੇ ਤੁਸੀਂ ਨਹੀਂ ਰੱਖਣੀ। ਇਸ ਤੋਂ ਬਾਅਦ ਆਪਾਂ ਇਹਦੀ ਗੁਲਾਈ ਬਣਾ ਲਾਂਗੇ ਇਸ ਤਰੀਕੇ ਨਾਲ ਤੇ ਇਹਦੀ ਕਰ ਦਾਂਗੇ ਆਪਾਂ ਕਟਿੰਗ। ਠੀਕ ਹੈ ਜੀ, ਆਪਣੀ ਫਰੰਟ ਤੇ ਬੈਕ ਪੱਲੇ ਦੀ ਕੁੜਤੀ ਦੀ ਕਟਿੰਗ ਹੋ ਗਈ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।